ਥੋੜਾ ਸੜਿਆ ਜਾ ਨਾ ਜਾਣੇ ਉਹ ਝੁੱਗੀ ਚ ਨੋਟ।
ਮੈਨੂੰ ਪਤਾ ਬਾਈ।
ਮੈਨੂੰ ਕਿਹੜਾ ਗੰਡਾ ਹੈ?
ਹਾਂ ਸੁੱਕੇ।
ਲੈ ਫੜੋ। ਕਿਹੜਾ ਗੰਡਾ ਤੁਹਾਡੇ ਚੋਂ?
ਉਹ ਤਾਂ ਭੈਣ ਚੋ।
ਬੋਲੇ ਕਿ ਹੋ ਕੇ ਕੱਢ ਕੇ।
ਉਹੀ ਚੁੱਪ ਕਰਕੇ।
ਨਾ ਬੋਲੇ ਹੋਏ ਕਿਉਂ ਖੜੇ ਹੋ ਜਾਂਦੇ, ਬੋਲੋ।
ਚੁੱਪ ਕਰਕੇ।
ਤਾਂ ਹੋ ਗਏ ਜੇ ਹੁਣ ਬਾਰੇ ਨਹੀਂ ਖਾਂਦਾ, ਬੋਲੇ ਨੂੰ ਕਿਆ ਕਰੂੰਗਾ ਜੀ?
ਕਿਉਂ ਬਈ? ਪੈਸੇ ਕਰੋ 20,000। ਭੱਜ ਕੇ ਨਹੀਂ ਜਾਣਾ, ਤੁਰਿਆ ਜਾਂਦਾ। ਮੈਂ ਕਹਿੰਦਾ ਬਾਈ ਲੈ ਜਾਓ, ਚੰਗਾ ਪਤਾ।
ਚੱਲ ਆਇਆ ਕਰ ਬਾਈ, ਉਹਨੂੰ ਵੀ ਨਹੀਂ ਪੁੱਛਣਾ, ਦੇ 28,000 ਰੁਪਈਆ। ਹੁਣ ਨਹੀਂ ਬੋਲੇ ਹੁੰਦੇ।
ਮੈਂ ਕਿਹੜਾ ਪੁੱਛਦਾ ਕਿਸੇ ਨੂੰ, ਮੈਂ 20 ਦਿੰਦਾ, ਨਗਦ ਕਰੋ।
ਲੈ ਬਾਈ, ਠੀਕ ਆ।
ਮੈਂ ਤਾਂ ਤੁਸੀਂ ਰਾਇ ਕਰੋ, ਮੈਂ
ਹੁਣ ਉਧਰ ਨੂੰ ਹੁਣ ਲਿਆ 28,000 ਦੀ ਸਾਈ ਹੋਣੀ।
ਮੈਂ ਰਾਇ ਵੀ ਨਹੀਂ ਕਰਨੀ, ਪੈਸੇ ਗਿਣ 20,000। ਤੂੰ ਰਾਇ ਕਰ ਵੀ ਦੇ ਦਈਏ ਕਿ ਰਹਿਣ
ਬਸ ਦੇ ਫਿਰ 28,000 ਰੁਪਈਆ। ਹੁਣ ਕਾਹਨੂੰ ਬੋਲੇ ਹੁੰਦੇ, ਹੁਣ ਬੋਲੂਗੇ। ਦੇ 28,000।
ਮੈਂ ਤਾਂ ਰੁਪਈਏ ਗਿਣਦਾ।
ਬਸ ਦੇ ਦੇ ਫਿਰ 28,000 ਦੀ ਗੱਲ ਮੁੱਕੀ।
ਮੰਮੀ ਨੂੰ ਵੀ ਦੇ ਦੀ, ਤੇਰੇ ਭਾਈ ਡੈਡੀ ਨੂੰ ਦੇ ਦੀ, ਸਾਡੀ ਭੈਣ ਭਣੋਈਏ ਨੂੰ।
ਜਦ ਬੋਲੇ ਤਾਂ ਤਾਂ ਹੀ ਹੋਣਗੇ ਜੇ ਭਾਈ ਪੁੱਗੂ ਨਹੀਂ, ਫਿਰ ਚੁੱਪ ਕਰਕੇ ਖੜੇ ਰਹੋ।
ਆ।
ਫਿਰ ਕਾਹਨੂੰ ਮਗਜ ਮਾਰਨਾ।
ਇਹ ਠੀਕ ਹੋਇਆ ਚੌੜਾ ਛੜਾ।
ਉਹ ਵੀਰੇ, ਜਦ ਆਪਾਂ ਲੈਣ ਜਾਂਦੇ ਫਿਰ ਬਾਂਸ ਪੈਂਦਾ, ਫਿਰ ਪਤਾ ਲੱਗਦਾ ਕਿਆ ਭਾਅ ਵਿਕਦੀ ਹੈ। ਹੁਣ ਤਾਂ ਜੋ ਮਰਜ਼ੀ ਕਹੀ ਜਾਓ, ਦਰਮਿਆਨਾ ਸਰਮਿਆਨਾ ਸਭ ਪਤਾ ਲੱਗਦਾ।
ਆ ਜਾ, ਬੱਕਰੇ ਦਵਾਵਾਂ।
ਜਦ ਲੈਣ ਜਾਂਦੇ ਫਿਰ ਪਤਾ ਲੱਗਦਾ ਗਾਜਰ ਮੂਲੀ ਦਾ ਸਵਾਦ।